ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਅਤੇ ਸ੍ਰੀ ਗੁਲਜ਼ਾਰ ਪਟਿਆਲਵੀ ਜੀ, ਸ੍ਰੀ ਭੁਪਿੰਦਰ ਵੜੈਚ ਜੀ, ਸ੍ਰੀ ਭੂਸ਼ਣ ਕੇਜਾ ਜੀ, ਮੀਡੀਆ ਇੰਚਾਰਜ ਆਮ ਆਦਮੀ ਪਾਰਟੀ, ਸ੍ਰੀ ਸੁਰਿੰਦਰ ਸਿੱਧੂ ਜੀ ਵੀ ਉਹ ਉਚੇਚੇ ਤੌਰ। ਇਸ ਤੋਂ ਇਲਾਵਾ ਸ੍ਰੀ ਨਰਿੰਦਰ ਸਿੰਘ ਨਰਿੰਦਰ ਲਾਲੀ ਜੀ।
ਅੱਗੇ ਰੱਖ ਦਿਓ ਪ੍ਰਸ਼ਾਦ, ਉੱਥੇ ਰੱਖ ਦਿਓ, ਡੰਡੇ ਤੇ ਰੱਖ ਦਿਓ 2 ਮਿੰਟ।
ਆ ਜਾਓ ਯਾਰ, ਹੁਣ ਤੁਸੀਂ ਬਾਹਰ ਆ ਜਾਓ, ਪ੍ਰਸ਼ਾਦ ਰੱਖਿਆ ਗਿਆ।
ਇੱਧਰ ਹੋ ਜਾ ਥੋੜ੍ਹਾ।
ਹਮੇਸ਼ਾ ਇਹ ਬੇਨਤੀ ਕਰਦਾ ਕਿ ਲੋਕਾਂ ਦੇ ਐਕਸੀਡੈਂਟ ਹੋ ਰਹੇ ਨੇ, ਜਿਹੜੀ ਜਾਂ ਤੁਹਾਡੇ ਸਾਡੇ ਨਾਂ ਤੇ 1 ਕਿੱਲਾ ਜ਼ਮੀਨ ਦਾ ਹੋਵੇ ਤਾਂ ਬੱਚੇ ਉਹਦੀ ਸਾਰੀ ਪੁੱਜਦੇ ਲੋਕ ਨੇ, ਜਿਵੇਂ ਸਰਬਜੀਤ ਬਾਈ ਹੋਰੀ, ਬਾਈ ਜੀ, ਸਾਰੇ ਜਣੇ ਜਿਹੜੇ ਹੈਗੇ ਨੇ ਔਰ ਬਾਕੀ ਵੀ ਜਿਹੜੇ ਜਿੰਨੇ ਸਾਡੇ ਸਹਿਯੋਗੀ ਨੇ, ਅਮਰਜੀਤ ਸਿੰਘ ਜੀ, ਬਾਕੀ ਬਾਈ ਜੀ।
ਇੱਕ ਲਾਈਨ ਆਉਣ ਦੀ ਤਾਂ ਇੱਥੇ ਆ ਕੇ ਦੋ ਦੋ ਲਾਈਨਾਂ ਬਣਾ ਰਹੇ ਨੇ।
ਨਿਕਲੋ ਮੱਥਾ ਟੇਕ ਕੇ ਜੀ। ਅੱਜ ਆਰਟਿਸਟ ਨੇ ਜਿੰਨੇ ਵੀ ਅੱਜ ਕਿਸੇ ਵੀ ਉਹ
ਜਿਹੜਾ ਇਹਦੇ ਵਿੱਚ ਘੱਟ ਲੈਂਦੀ ਹੈ ਕਿ ਜਿਹੜੀ ਜਗ੍ਹਾ ਹੈ ਉਹ 500 ਗਜ ਆਪਾਂ ਨੂੰ ਬਹੁਤ ਘੱਟ ਹੈ। ਸੋ ਹੋ ਸਕੇ ਤਾਂ ਹਾਊਸ ਦੇ ਵਿੱਚ ਲੈ ਕੇ ਆਉਂਗੇ, ਜੇ ਹੁਕਮ ਕਰੋਗੇ ਤਾਂ ਮੈਂ ਲੈ ਕੇ ਆਵਾਂਗਾ। ਜਾ ਕੇ ਆਪਣੇ ਦੁੱਖ ਦਾ ਜਿਹੜਾ ਵਿੱਤੀ ਬੋਝ ਘਟਾਉਣ ਦਾ ਜਿਹੜਾ ਕੰਮ ਹੈ, ਉਹ ਆਪਣੀ ਸਰਕਾਰ, ਆਪਣੀ ਨਗਰ ਨਿਗਮ ਉਹ ਰਲ ਕੇ ਕਰੇ। ਸੋ ਮੇਰੀ ਬੇਨਤੀ ਹੈ ਜੀ।
ਸਭ ਤੋਂ ਪਹਿਲਾਂ ਤਾਂ ਇਹ ਜੀ, ਮੈਂ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੀ ਆਸ ਰੱਖਣ ਵਾਲੀ ਸੰਗਤ, ਆਸਥਾ ਰੱਖਣ ਵਾਲੀ ਸੰਗਤ, ਉਹਨਾਂ ਸਾਰਿਆਂ ਨੂੰ, ਆਪ ਜੀ ਨੂੰ, ਮੀਡੀਆ ਟੀਮ ਨੂੰ, ਮੇਰੇ ਸਾਥੀਆਂ ਨੂੰ, ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਮੈਂ ਪਿਛਲੇ ਸਾਲ ਪਹਿਲੀ ਵਾਰ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੇ ਜਿਹੜੀ ਚੈਰੀਟੇਬਲ ਟਰਸਟ ਤੇ ਵੈਲਫੇਅਰ ਟਰਸਟ ਹੈ ਲਹੌਰੀ ਗੇਟ, ਇਹਨਾਂ ਨੂੰ ਇਹਨਾਂ ਨੇ ਮੌਕਾ ਦਿੱਤਾ ਸੀ ਮੈਨੂੰ ਇੱਥੇ ਪਹੁੰਚਣ ਦਾ। ਔਰ ਫਿਰ ਮੈਂ ਦੇਖਿਆ ਕਿ ਜਿਹੜਾ ਇਹ ਚੈਰੀਟੇਬਲ ਕੰਮ ਕਰ ਰਹੇ ਨੇ, ਜਿਵੇਂ ਐਜੂਕੇਸ਼ਨ ਦੇ ਸੰਬੰਧੀ, ਗਰਲਸ ਦੇ ਸੰਬੰਧੀ, ਉਹਨਾਂ ਨੂੰ ਜਿਹੜੀ ਇਹ ਸਿੱਖਿਆ ਵਾਸਤੇ ਸਪੋਰਟ ਕਰਦੇ ਨੇ, ਉਹ ਬਹੁਤ ਕਾਬਲੇ ਤਾਰੀਫ ਹੈ। ਔਰ ਇਹ ਮੈਂ ਕਹੂੰਗਾ ਕਿ ਭਗਵਾਨ ਵਿਸ਼ਵਕਰਮਾ ਜੀ ਦੀ ਇਹਨਾਂ ਸਾਰਿਆਂ ਤੇ ਕਿਰਪਾ ਹੈ। ਔਰ ਇਹ ਦਿਹਾੜਾ ਹਰ ਸਾਲ ਪੂਰੇ ਪੰਜਾਬ 'ਚ, ਹਿੰਦੁਸਤਾਨ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਮੈਂ ਆਸ ਉਮੀਦ ਕਰਦਾ ਕਿ ਜਿਵੇਂ ਇਹ ਚੈਰੀਟੇਬਲ ਵੈਲਫੇਅਰ ਟਰਸਟ ਲੋਕਾਂ ਦੀ ਸੇਵਾ ਕਰ ਰਿਹਾ, ਸੇਵਾ ਕਰਦੇ ਰਹਿਣਗੇ ਔਰ ਆਸ਼ੀਰਵਾਦ ਲੈਂਦੇ ਰਹਿਣਗੇ। ਮੈਂ ਇਹਨਾਂ ਦਾ ਵੀ, ਕਮੇਟੀ ਦਾ ਪੂਰਾ ਧੰਨਵਾਦ।
ਸਰਦਾਰ।